ਹਲਕਾ ਮਜੀਠਾ ਦੀ ਅੱਜ ਦੀ ਇਸ ਰੈਲੀ ਦੇ ਵਿੱਚ ਠਾਠਾਂ ਮਾਰਦੇ ਇਕੱਠ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਆਈ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ, ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਮੈਂ ਸਾਰੀ ਗੱਲ ਤੁਹਾਡੇ ਨਾਲ ਬਾਅਦ ਚ ਕਰਾਂਗਾ, ਮੈਂ ਤੁਹਾਨੂੰ ਸਿਰਫ ਦੋ ਮਿੰਟ ਇਹ ਕਹਿਣਾ ਸੀਗਾ, ਸਾਡੇ ਕੋਲੋਂ ਵੀਹਾਂ ਮਿੰਟਾਂ ਦੇ ਵਿੱਚ ਵਿੱਚ ਸਾਡੇ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਇੱਥੇ ਪਹੁੰਚ ਰਹੀ। ਆਪਾਂ ਸਾਰਿਆਂ ਨੇ ਉਹਨਾਂ ਦੇ ਮਡਮੁੱਲੇ ਵਿਚਾਰ ਜਿਹੜੇ ਆ ਉਹ ਸੁਣਨੇ ਆ। ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦੀ ਹਾਂ, ਤੁਸੀਂ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਅੱਜ ਮਜੀਠੇ ਦਾਣਾ ਮੰਡੀ ਠਾਠਾਂ ਮਾਰਦਾ ਜਿਹੜਾ ਇਕੱਠ ਕੀਤਾ ਹੈ, ਤੁਸੀਂ ਅੱਜ ਉਹਨਾਂ ਬੰਦਿਆਂ ਨੂੰ ਇਹ ਦੱਸ ਦਿੱਤਾ ਹੈ ਜਿਹੜੇ ਪਰਸੋਂ ਆ ਕੇ ਮੰਦ ਬੁੱਧੀ ਦਾ ਸਬੂਤ ਦੇ ਕੇ ਗਏ। ਮੇਰੇ ਵੀਰੋ, ਮੈਂ ਸਾਰੀਆਂ ਗੱਲਾਂ ਬਾਅਦ ਚ ਕਰਾਂਗਾ, ਮੈਂ ਤੁਹਾਨੂੰ ਇਹ ਬੇਨਤੀ ਕਰਨੀ ਆ ਸਾਰੇ, ਵੈਸੇ ਤੇ ਮੈਂ ਮਾਫੀ ਮੰਗਦਾ ਕਿਉਂਕਿ ਪ੍ਰਬੰਧ ਛੋਟਾ ਪੈ ਗਿਆ। ਪਿਛਲੀ ਵਾਰ ਜਿੱਥੇ ਆਪਾਂ ਮੀਟਿੰਗ ਰੱਖੀ ਸੀ, ਜਿੱਥੇ ਪਰਸੋਂ akali dal ਵਾਲਿਆਂ ਨੇ ਇੱਕ ਕਾਨਫਰੰਸ ਰੱਖੀ ਸੀ, ਉਸ ਟਾਈਮ ਹੀ ਉੱਥੇ ਪ੍ਰਬੰਧ ਥੋੜੇ ਪੈ ਗਏ, ਅੱਜ ਵੀ ਪੈ ਗਏ। ਪਰ ਮੈਂ ਕੋਸ਼ਿਸ਼ ਕੀਤੀ ਕਿ ਮੈਂ ਆਪਣੇ ਭੈਣ ਭਰਾਵਾਂ ਦਾ, ਮੈਂ ਵੇਖ ਰਿਹਾ ਸੀ ਆ ਸਾਡੇ ਨੌਜਵਾਨ ਵੀਰ ਜਿਹੜੇ ਭੰਗੜਾ ਪਾ ਰਹੇ ਸੀ, ਤੇ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਮੇਰੇ ਭਰਾ ਸਰਜੀਤ ਸਿੰਘ ਜੀ ਭੁੱਲਰ ਸਾਹਿਬ ਦਾ, ਜਿਹੜੇ ਇੱਥੇ ਆਏ ਨੇ, ਕਿਉਂਕਿ ਭੁੱਲਰ ਸਾਹਿਬ ਦਾ ਤੇ ਮੇਰਾ ਇਲਾਕਾ ਇੱਕ ਆ, ਅਸੀਂ ਸ਼ੁਰੂ ਤੋਂ ਇਕੱਠੇ ਰਹੇ, ਭਰਾਵਾਂ ਵਾਂਗ ਰਹੇ। ਮੈਂ ਬੇਨਤੀ ਕੀਤੀ, ਮੈਂ ਕਿਹਾ ਭਰਾ ਇਹ ਮੇਰੀ ਰੈਲੀ ਨਹੀਂ, ਇਹ ਤੇਰੀ ਤੇਰੀ ਰੈਲੀ ਆ ਤੇ ਤੈਨੂੰ ਇੱਥੇ ਆਉਣਾ ਪੈਣਾ। ਮੈਂ ਧੰਨਵਾਦ ਕਰਦਾ ਉਸ ਭਰਾ ਦਾ। ਭੁੱਲਰ ਸਾਹਿਬ, ਆਪਾਂ ਥੋੜਾ ਟਾਈਮ ਹੋਰ ਲਾਓ, ਜਰਾ ਖਿੱਚ ਕੇ ਗਾਓ, ਇੱਕ ਮੁੰਡੇ ਖੁਸ਼ ਕਰ ਦਿਓ ਤੇ ਗੁਰੂ ਕਰੇ ਕਿਰਪਾ, ਗੁਰੂ ਕਰੇ ਕਿਰਪਾ, ਸਮਾਂ ਆ ਗਿਆ ਚੰਗਾ। ਅੱਜ ਜਿਹੜੀ ਮੋਹਰ ਲਾਤੀ ਨਾ ਤੁਸੀਂ ਮਜੀਠੇ ਵਾਲਿਓ, ਇਹ ਤੁਸੀਂ ਦੱਸਤਾ ਕਿ ਸਮਾਂ ਚੰਗਾ ਆ ਗਿਆ। ਮੈਂ ਇਹ ਬੇਨਤੀ ਕਰਦਾ, ਗੁਰੂ ਕਿਰਪਾ ਕਰੇ ਸਮਾਂ ਚੰਗਾ ਆਵੇ, ਇੱਕ ਵੱਡਾ ਅਖਾੜਾ ਫਿਰ ਖੁੱਲੇ ਥਾਂ ਕਿਤੇ ਲਾਵਾਂਗੇ। ਸੋ ਮੇਰੇ ਵੀਰੋ, ਤੁਹਾਡਾ ਧੰਨਵਾਦ। ਮੈਂ ਇਹੀ ਬੇਨਤੀ ਕਰਨੀ ਸੀ ਕਿ ਥੋੜੇ ਟਾਈਮ ਦੇ ਵਿੱਚ ਧਾਲੀਵਾਲ ਸਾਹਿਬ, ਈਟੀਓ ਸਾਹਿਬ, ਅਮਨ ਅਰੋੜਾ ਸਾਹਿਬ ਸਾਡੇ ਵਿੱਚ ਪਹੁੰਚ ਰਹੇ ਨੇ। ਸਾਰਿਆਂ ਨੂੰ ਬੇਨਤੀ ਆ ਕਿ ਕਿਰਪਾਲਤਾ ਕਰਕੇ ਜਿੱਥੇ ਕੋਈ ਕੁਰਸੀ ਵਿਹਲੀ ਦਿਖਦੀ ਉੱਥੇ ਬੈਠਣ ਦੀ ਕਿਰਪਾਲਤਾ ਕਰਿਓ। ਉਹ ਥੋੜੀਆਂ ਜਿਹੀਆਂ ਇੱਕ ਕਾਰਨਰ ਤੇ ਕੁਰਸੀਆਂ ਵਿਹਲੀਆਂ, ਜਿਹੜੀ ਸੰਗਤ ਬਾਹਰ ਖਲੋਤੀ ਆ, ਮੈਂ ਉਹਨਾਂ ਨੂੰ ਕਹਿਣਾ ਕਿ ਉੱਥੋਂ ਭਾਵੇਂ ਉਹ ਐਂਗਲ ਜਿਹਾ ਖੋਲ ਕੇ ਅੰਦਰ ਵਾੜ ਦਿਓ, ਸਾਰਿਆਂ ਨੂੰ ਬਹਾ ਦਿਓ। ਮੈਂ ਭੁੱਲਰ ਸਾਹਿਬ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਦਾ ਕੰਮ ਜਾਰੀ ਰੱਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾ ਲੈਂਦੇ।